ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ। ਪ੍ਰਿੰਟ ਤੁਸੀਂ ਦੇਖ ਹੀ ਰਹੇ ਹੋਵੋਗੇ। ਕਾਫੀ ਜ਼ਿਆਦਾ ਆਪਣੇ ਕੋਲੇ ਇਹ ਵਾਲਾ ਫੈਬਰਿਕ ਆ ਜਿਹੜਾ ਤੁਹਾਡੇ ਤੱਕ ਪਹੁੰਚ ਰਿਹਾ। ਬਹੁਤ ਭੈਣਾਂ ਨੇ ਯਾਨੀ ਕਿ ਇਹ ਬਾਈ ਕਰ ਲਿਆ। 650 ਦੇ ਵਿੱਚ ਇਹ ਪ੍ਰਿੰਟ ਆਉਂਦੇ ਨੇ ਆਪਣੇ ਕੋਲੇ, ਯਾਨੀ ਕਿ ਇੰਨਾ ਵਧੀਆ ਸੁਪੀਰੀਅਰ ਫੈਬਰਿਕ ਆ, ਪਿਓਰ ਕਾਟਨ ਆ, ਕੋਈ ਵੀ ਇਹ 'ਚ ਸਿੰਥੈਟਿਕ ਬੇਸ ਨਹੀਂ ਹੈਗਾ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਇਹਦੇ ਵਿੱਚ ਆਪਣੇ ਕੋਲ ਆ ਚੁੱਕੇ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਜਿਹੜਾ ਮੇਰਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਾਕੀ ਕੱਲ ਦੀ ਜਿਹੜੀ ਕਾਟਨ ਦੀ ਵੀਡੀਓ ਨਿਕਲੀ ਆ ਤੇ ਉਸ ਤੋਂ ਪਹਿਲਾਂ ਮੈਂ ਇੱਕ ਪ੍ਰੀਮੀਅਮ ਐਸਕੇ ਦਾ ਬੇਸ ਲੈ ਕੇ ਆਈ ਸੀ, ਬਹੁਤ ਵਧੀਆ ਰਿਸਪੌਂਸ ਦਿੱਤਾ ਉਹਦਾ ਤੁਹਾਨੂੰ। ਇਹ ਸਾਰੇ ਜਿੰਨੇ ਵੀ ਕੋਰੀਅਰ ਤੁਸੀਂ ਦੇਖ ਰਹੇ ਹੋ ਪੈਕ ਹੋਏ ਹੋਏ, ਇਹ ਸਿਰਫ ਕਾਟਨ ਦੁਪੱਟਾ ਤੇ ਐਸਕੇ ਦਾ ਹੀ ਸਿਰਫ ਫੈਬਰਿਕ ਹੈ, ਯਾਨੀ ਕਿ ਦੋ ਵੀਡੀਓ ਦੇ ਕੋਰੀਅਰ ਨੇ ਤੇ ਕਈ ਅੱਧ ਤੋਂ ਵੱਧ ਨਿਕਲ ਚੁੱਕੇ ਨੇ ਤੇ ਥੋੜੇ ਜਿਹੇ ਹਜੇ ਮੇਰੇ ਕੋਲ ਰਹਿ ਰਹੇ ਨੇ ਜਿਹੜੇ ਕਿ ਬਾਅਦ ਦੇ ਵਿੱਚ ਕੀਤੇ ਨੇ। ਇਸ ਲਈ ਇਹ ਮੇਰਾ ਦਿਖਾਉਣ ਦਾ ਮੀਨਿੰਗ ਇਹੀ ਹੈ ਵੀ ਜਿਹੜੀਆਂ ਭੈਣਾਂ ਨਿਊ ਨੇ ਤੇ ਡਰਦੀਆਂ ਨੇ ਵੀ ਹਾਂਜੀ ਪਤਾ ਨਹੀਂ ਕੋਰੀਅਰ ਪਹੁੰਚੂਗਾ, ਨਹੀਂ ਪਹੁੰਚੂਗਾ, ਨਹੀਂ, ਬੇਫਿਕਰ ਹੋ ਕੇ ਤੁਸੀਂ ਆਪਣੇ ਆਰਡਰ ਦਿਆ ਕਰੋ ਤੇ ਬੇਫਿਕਰ ਹੋ ਕੇ ਆਪਣੇ ਸੂਟ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਆਪਣੇ ਮੰਗਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਬਸ ਮੈਂ ਹਮੇਸ਼ਾ ਹੀ ਤੁਹਾਨੂੰ ਤਾਂ ਹੀ ਕਹਿ ਰਹੀ ਹਾਂ ਵੀ ਜੀ ਅਵੇਲੇਬਲ ਹੋ ਨਹੀਂ ਰਹੀ, ਹੋਰ ਕੋਈ ਚੱਕਰ ਨਹੀਂ ਹੈਗਾ ਵੀ ਤੁਸੀਂ ਸੋਚਦੇ ਹੋ ਪਤਾ ਨਹੀਂ ਕਾਹਤੋਂ ਨਹੀਂ ਕੈਸ਼ ਔਨ ਡਿਲੀਵਰੀ ਦੇ ਰਹੇ ਹੈਗੇ। ਆਨਲਾਈਨ ਹੀ ਪੇਮੈਂਟ ਤੁਹਾਨੂੰ ਕਰਨੀ ਪਊਗੀ ਤੇ ਤੁਸੀਂ ਘਰ ਬੈਠੇ ਆਪਣਾ ਜਿਹੜਾ ਵੀ ਸੂਟ ਆਰਡਰ ਬੁੱਕ ਕਰਵਾਓਗੇ, 3 ਤੋਂ 4 ਡੇਜ਼ ਦੇ ਵਿੱਚ ਵੀ ਤੁਹਾਡੇ ਤੱਕ ਪਹੁੰਚਦਾ ਹੋ ਜਾਊਗਾ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਕਲੈਕਸ਼ਨਾਂ ਕਿੱਦਾਂ ਦੀਆਂ ਲੱਗਦੀਆਂ ਨੇ। ਲਓ ਜੀ, ਅੱਜ ਮੈਂ ਦਿਖਾ ਰਹੀ ਹਾਂ ਸੋਹਣੇ ਸੋਹਣੇ ਪ੍ਰਿੰਟ ਜਿਹੜੇ ਕਿ ਆਪਣੇ ਕੋਲ ਆ ਚੁੱਕੇ ਨੇ। ਇਹਨਾਂ ਚੋਂ ਕਈਆਂ ਦੀਆਂ ਮੈਂ ਫੋਟੋਆਂ ਵੀ ਪਾ ਚੁੱਕੀ ਹਾਂ, ਜਿਹੜੇ ਕਿ ਫੋਟੋਆਂ ਤੇ ਸੋਲਡ ਆਊਟ ਹੋ ਚੁੱਕੇ ਨੇ, ਪਿੱਛੋਂ ਪ੍ਰੋਵਾਈਡ ਜਿਹੜੀਆਂ ਹੋ ਜਾਂਦੀਆਂ ਨੇ। ਤੇ ਪਰ ਟੈਨਸ਼ਨ ਨਹੀਂ ਜੀ, ਉਹਨਾਂ 'ਚ ਡਬਲ ਡਬਲ ਸੂਟ ਵੀ ਹੈਗੇ ਨੇ ਆਪਣੇ ਕੋਲੇ। ਇਸ ਲਈ ਇਹ ਨਾ ਸੋਚਿਓ ਵੀ ਪਤਾ ਨਹੀਂ ਜਿਹੜੀਆਂ ਨਵੀਆਂ ਭੈਣਾਂ ਹੋਣਗੀਆਂ ਸਾਡੇ ਕੋਲ ਤਾਂ ਪਿੱਕਾਂ ਪਹੁੰਚੀਆਂ ਨਹੀਂ, ਕਿਉਂਕਿ ਜਿਹੜੀਆਂ ਭੈਣਾਂ ਗਰੁੱਪ 'ਚ, ਜਿਹੜੀਆਂ ਜਾਣੀ ਕਿ ਸਾਡੇ ਨਾਲ ਜਦੋਂ ਵੀ ਮੈਨੂੰ ਕੋਈ ਆਰਡਰ ਹੁੰਦਾ, ਮੈਂ ਉਹ ਭੈਣ ਦਾ ਗਰੁੱਪ ਦੇ ਵਿੱਚ ਨੰਬਰ ਐਡ ਕਰ ਦਿੰਨੀ ਆ ਤਾਂ ਕਿ ਉਹਨਾਂ ਤੱਕ ਨਿਊ ਕਲੈਕਸ਼ਨ ਪਹੁੰਚਦੀ ਰਹੇ, ਜਾਣੀ ਕਿ ਜਿਹੜੇ ਵੀ ਸਾਡੇ ਤੋਂ ਆਰਡਰ ਕਰਵਾਉਂਦੇ ਨੇ। ਤੇ ਸਪੈਸ਼ਲੀ ਜੇ ਤੁਸੀਂ ਆਪਣਾ ਕੋਈ ਵੀ ਹਨਾ ਨੰਬਰ ਗਰੁੱਪ 'ਚ ਐਡ ਕਰਵਾਉਣਾ ਚਾਹੁੰਦੇ ਹੋ ਵੀ ਲੇਟੈਸਟ ਕਲੈਕਸ਼ਨ ਸਾਡੇ ਤੱਕ ਪਹੁੰਚੇ, ਤਾਂ ਤੁਸੀਂ ਜਾ ਕੇ ਮੇਰੇ ਗਰੁੱਪ 'ਚ ਹੈਲੋ ਲਿਖ ਕੇ ਸੈਂਡ ਕਰ ਸਕਦੇ ਹੋ। ਇਹੀ ਗਰੁੱਪ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲ ਰਿਹਾ ਵਾ, ਤਾਂ ਤੁਹਾਡਾ ਨੰਬਰ ਗਰੁੱਪ 'ਚ ਐਡ ਹੋ ਜਾਊਗਾ ਜੀ। ਲੋ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਬਾਕੀ ਇੰਸਟਾ ਦੀ ਆਪਣੀ ਆਈਡੀ ਆ Chahal collection 27, ਉਹਨੂੰ ਵੀ ਜਾ ਕੇ ਫੋਲੋ ਕਰ ਲਓ। ਉਹਦੇ ਉੱਪਰ ਲੇਟੈਸਟ ਅਪਡੇਟ ਆਉਂਦੀਆਂ ਨੇ ਤੇ ਕਸਟਮਰਾਂ ਦੇ ਰਿਵਿਊ ਉਹ ਤੇ ਮੈਂ ਸ਼ੇਅਰ ਕਰਦੀ ਆ ਹਰ ਚੀਜ਼, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਆਪਣਾ ਫੈਬਰਿਕ ਕਿੱਦਾਂ ਦਾ, ਜਿਹੜੀਆਂ ਨਵੀਆਂ ਭੈਣਾਂ ਆਪਣੇ ਨਾਲ ਜੁੜ ਰਹੀਆਂ ਨੇ, ਜਿਨ੍ਹਾਂ ਤੱਕ ਆਪਣੇ ਸੂਟ ਪਹੁੰਚ ਰਹੇ ਨੇ। ਲਓ ਜੀ, ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਲਓ ਜੀ, ਪੂਰੇ ਟ੍ਰੈਂਡਿੰਗ ਦੇ ਵਿੱਚ ਨੇ ਇਹ ਵਾਲੇ ਪ੍ਰਿੰਟ ਜਿਹੜੇ ਆਪਾਂ ਲੈ ਕੇ ਆਏ ਨੇ। ਇੰਸਟਾ ਤੇ ਬਹੁਤ ਰੀਲਾਂ ਪਾ ਕੇ ਜਿਹੜੀਆਂ ਭੈਣਾਂ ਰੀਲਸ ਬਣਾਉਂਦੀਆਂ ਨੇ, ਬਹੁਤ ਭੈਣਾਂ ਦੇ ਤੁਸੀਂ ਇਹ ਵਾਲੇ ਡਿਜ਼ਾਈਨ ਪਾਏ ਦੇਖੇ ਹੋਣਗੇ। ਕਾਫੀ ਟ੍ਰੈਂਡਿੰਗ ਦੇ ਵਿੱਚ ਜਿਹੜੀਆਂ ਭੈਣਾਂ ਇੰਸਟਾ ਚਲਾਉਂਦੀਆਂ ਨੇ, ਤੁਸੀਂ ਦੇਖਦੇ ਹੋਵੋਗੇ। ਤੇ ਪ੍ਰਾਈਸ ਬਹੁਤ ਰੀਜ਼ਨੇਬਲ ਆ, ਫੈਬਰਿਕ ਬਹੁਤ ਜ਼ਿਆਦਾ ਫਾਈਨ ਆ। 650 ਰੁਪਏ ਦਾ ਸੂਟ ਆ, ਦੋ ਸੂਟਾਂ ਉੱਤੇ ਕੋਰੀਅਰ ਫ੍ਰੀ ਹੋਊਗਾ, ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਲਿਓ। ਇਹ ਹੈਗਾ ਜੀ ਬਲੈਕ ਦੇ ਉੱਪਰ ਦੇਖੋ ਲਵੈਂਡਰ ਸ਼ੇਡ ਦੇ ਸਾਰੇ ਫਲਾਵਰਿੰਗ ਬਣੀ ਹੋਈ ਆ, ਬਹੁਤ ਸੋਹਣਾ ਪ੍ਰਿੰਟ ਆ। ਸਾਰੇ ਪ੍ਰਿੰਟ ਇੱਕ ਤੋਂ ਇੱਕ ਆਉਣਗੇ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਊਗਾ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ WhatsApp ਕਰੀ ਚੱਲਿਓ। ਆਹ ਦੇਖੋ ਕਿੰਨਾ ਸੋਹਣਾ ਮਸਟਰਡ ਸ਼ੇਡ ਦਾ, ਮਸਟਰਡ ਸ਼ੇਡ ਦੇ ਉੱਪਰ ਆਹ ਵਾਲਾ ਪ੍ਰਿੰਟ। ਆਰਾਮ ਦੇ ਨਾਲ ਤੁਸੀਂ ਸਕਰੀਨਸ਼ਾਟ ਲੈਣਾ, ਫੈਬਰਿਕ ਬਹੁਤ ਜ਼ਿਆਦਾ ਫਾਈਨ ਆ, ਆਰਾਮ ਨਾਲ ਕੁੱਟ-ਕੁੱਟ ਕੇ ਹੰਢਾਉਂਗੇ। ਇੱਕ ਆਉਂਦੀ ਆ ਜਿਹੜੀ ਆਪਣੇ ਕੋਲੇ 550, 600 ਦੇ ਵਿੱਚ ਕੈਮਰਿਕ ਆਉਂਦੀ ਆ, ਜਿਹੜੀ ਕਿ ਪਹਿਲਾਂ ਆਪਾਂ 500 ਚ ਸੇਲ ਕਰਦੇ ਸੀਗੇ, ਹੁਣ ਉਹਦੇ ਰੇਟ ਪਲੱਸ ਹੋ ਗਈ, ਉਹ 550 ਆਪਣੇ ਕੋਲ ਆਉਣ ਲੱਗ ਗਈ। ਕੋਰੀਅਰ ਪਾ ਕੇ ਉਹ 600 ਚ ਸੂਟ ਤੁਹਾਡੇ ਤੱਕ ਪਹੁੰਚਦਾ ਵਾ। ਪਰ ਇਹ ਨਾਲੇ ਤਾਂ ਫੈਬਰਿਕ ਉਹਦੇ ਨਾਲੋਂ ਕਿਤੇ ਜ਼ਿਆਦਾ ਬੈਸਟ ਆ। ਇਹ ਨਹੀਂ ਹੈਗਾ ਦੋ ਧੋ ਪਾਏ ਜੀ ਡੱਲ ਜਿਹਾ ਪੈ ਗਿਆ ਸੂਟ ਤੇ ਜਾਂ ਫਿਰ ਜਾਨ ਜਿਹੀ ਨਹੀਂ ਰਹੀ ਸੂਟ ਦੇ ਵਿੱਚ, ਐਵੇਂ ਹੀ ਹੋ ਗਿਆ, ਉਦਾਂ ਦਾ ਇਹ ਫੈਬਰਿਕ ਨਹੀਂ, ਬਹੁਤ ਵਧੀਆ ਫਾਈਨ ਫੈਬਰਿਕ ਆ, ਪਿਓਰ ਕਾਟਨ ਆ, ਇੱਕ ਵੀ ਧਾਗਾ ਇਹਦੇ ਵਿੱਚ ਸਿੰਥੈਟਿਕ ਨਹੀਂ ਹੈਗਾ। ਜਿੰਨਾ ਧੋਓਗੇ ਓਨਾ ਹੀ ਇਹ ਸੂਟ ਨੇ ਵਧੀਆ ਨਿਖਰ ਨਿਖਰ ਕੇ ਪ੍ਰਿੰਟ ਆਉਣਗੇ ਤੇ ਪੂਰਾ ਐਨ ਜਾਣੀ ਕਿ ਸਕਿਨ ਫਰੈਂਡਲੀ ਕੱਪੜਾ ਵਾ। ਇਹਦੀ ਜਿਹੜੀ ਕੱਟ ਆ ਉਹ ਆਉਂਦੀ ਆ 3.5 ਮੀਟਰ, ਵੱਡੇ ਪਣੇ ਦੇ ਇਹ ਸੂਟ ਆਉਂਦੇ ਨੇ, 3.5 ਮੀਟਰ ਇਹਨਾਂ ਦੀ ਕੱਟ ਆ। ਤੇ ਜਾਣੀ ਕਿ ਅਸੀਂ ਜਿਹੜੀ ਕੱਟ ਕਟਾਉਂਦੇ ਆ ਉਹ 3.5 ਤੋਂ 10 ਪੁਆਇੰਟ ਵੱਧ ਕਟਾਉਂਦੇ ਆ, ਤਾਂ ਕਿ ਜਦੋਂ ਵੀ ਤੁਸੀਂ ਸੂਟ ਬਣਾਉਂਦੇ ਹੋ ਤਾਂ ਮੈਂ ਹਮੇਸ਼ਾ ਕਹਿੰਦੀ ਆ ਕਾਟਨ ਦੇ ਜਿਹੜੇ ਫੈਬਰਿਕ ਹੁੰਦੇ ਨੇ ਇਹਨਾਂ ਨੂੰ ਡਿਪ ਕਰਕੇ ਜ਼ਰੂਰ ਰੱਖਿਆ ਕਰੋ ਥੋੜਾ ਜਿਹਾ ਟਾਈਮ, ਤਾਂ ਕਿ ਜੇ ਮਾੜੀ ਮੋਟੀ ਇਹ ਆਪਦਾ, ਜਿਵੇਂ ਆਪਣੀਆਂ ਚੁੰਨੀਆਂ ਨੇ ਮਾਵੇ ਵਾਲੀਆਂ ਹੁੰਦੀਆਂ ਨੇ, ਜਦੋਂ ਆਪਾਂ ਉਹਨਾਂ ਨੂੰ ਡਿਪ ਕਰਦੇ ਆ ਤਾਂ ਉਹ ਆਪਣਾ ਮਾਵਾ ਜਿਹਾ ਛੱਡਦੀਆਂ ਨੇ ਜਾਂ ਸ਼ਰਿੰਕਿੰਗ ਮਾੜੀ ਮੋਟੀ ਹੁੰਦੀ ਆ ਤਾਂ ਹੋ ਜਾਂਦੀ ਆ, ਸਿਉਣ ਤੋਂ ਬਾਅਦ ਨਹੀਂ ਹੁੰਦੀ। ਇਸ ਲਈ ਇਹ ਵਾਲਾ ਕੱਪੜਾ 3.5 ਮੀਟਰ ਤੋਂ ਪਲੱਸ 10 ਪੁਆਇੰਟ ਵੱਧ ਹੀ ਮਿਲੂਗਾ, ਇਸ ਲਈ ਫੈਬਰਿਕ ਦੀ ਟੈਨਸ਼ਨ ਨਾ ਲਿਓ ਸ਼ਰਿੰਕ ਹੋ ਕੇ ਤੁਹਾਡਾ ਸੂਟ ਉਹ ਹੋ ਜੂ। ਸ਼ਰਿੰਕਿੰਗ ਤਾਂ ਹੈ ਹੀ ਨਹੀਂ ਸੂਟਾਂ ਦੀ, ਬਿਲਕੁਲ ਵੀ ਨਹੀਂ ਹੈਗੀ। ਤੇ ਪਰ ਫੇਰ ਵੀ ਅਸੀਂ 10 ਪੁਆਇੰਟ ਵੱਧ ਹੀ ਤੁਹਾਨੂੰ ਫੈਬਰਿਕ ਦੇ ਰਹੇ ਹਾਂ ਤੇ ਪਿਓਰ ਕਾਟਨ ਆ। ਇਹ ਨਹੀਂ ਫਸਟ ਟਾਈਮ ਲੈ ਕੇ ਆਈ ਆ, ਹਰ ਹਫਤੇ ਤੁਹਾਡੇ ਲਈ ਇਹਦੇ ਨਿਊ ਨਿਊ ਪ੍ਰਿੰਟ ਸਾਡੇ ਕੋਲ ਆ ਰਹੇ ਨੇ ਤੇ ਹਰ ਹਫਤੇ ਪੂਰੀ ਜੋਰਾਂ ਸ਼ੋਰਾਂ ਦੇ ਨਾਲ ਇਹਨਾਂ ਦੀ ਸਾਰਿਆਂ ਦੀ ਸੇਲਿੰਗ ਆ। ਆ ਲਓ ਜੀ, ਅਗਲਾ ਪ੍ਰਿੰਟਿੰਗ ਚੈੱਕ ਕਰੋ, ਇੱਕ ਤੋਂ ਇੱਕ ਪ੍ਰਿੰਟ ਆ, ਕੋਈ ਵੀ ਛੱਡਣ ਵਾਲਾ ਨਹੀਂ। ਤੁਹਾਡਾ ਦਿਲ ਕਰੂਗਾ ਆ ਵੀ ਲੈ ਲਈਏ, ਉਹ ਵੀ ਲੈ ਲਈਏ। ਬਹੁਤ ਸੋਹਣੇ ਪ੍ਰਿੰਟ ਨੇ ਤੇ ਫੈਬਰਿਕ ਪੂਰਾ ਫਾਈਨ ਆ, ਜਿਹੜਾ ਮਰਜ਼ੀ ਪ੍ਰਿੰਟ ਤੁਸੀਂ ਚੱਕ ਸਕਦੇ ਹੋ। ਲਓ ਜੀ, ਜਾਣੀ ਕਿ ਖੁੱਲਦੇ ਵੀ ਆਏ ਨੇ, ਪੂਰੇ ਖਿੱਲਰ ਖਿੱਲਰ ਕੇ ਖੁੱਲ ਰਹੇ ਨੇ ਪ੍ਰਿੰਟ। ਬਹੁਤ ਹੀ ਵਧੀਆ ਕੱਪੜਾ, ਪੂਰਾ ਫਾਈਨ ਫੈਬਰਿਕ, ਕਲਰਾਂ ਦਾ ਪੂਰਾ ਵਧੀਆ, ਜਾਣੀ ਕਿ ਕੋਈ ਕੱਚੇ ਕਲਰ ਨਹੀਂ ਹੈਗੇ ਵੀ ਹਾਂਜੀ ਅਸੀਂ ਧੋ ਲਏ, ਰੰਗ ਲਹਿ ਗਏ, ਕੁਝ ਵੀ ਹੋ ਗਿਆ। ਬਹੁਤ ਵਧੀਆ ਫੈਬਰਿਕ ਆ। ਪਲੀਜ਼ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ। ਇਹ ਦੋ ਦੋ ਸੂਟਾਂ ਦੀ ਕੱਟ ਆ ਆਪਣੇ ਕੋਲੇ, ਕਈਆਂ ਵਿੱਚ ਸਿੰਗਲ ਸਿੰਗਲ ਵੀ ਨੇ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਬਲੈਕ ਕਲਰ ਦੇ ਉੱਪਰ ਅੰਬੀ ਵਾਲਾ ਡਿਜ਼ਾਈਨ ਆ। ਦੇਖੋ ਕਿੰਨਾ ਵਧੀਆ ਖਿਲ ਕੇ ਆ ਰਿਹਾ ਡਿਜ਼ਾਈਨ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ। ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ। ਪ੍ਰਿੰਟ ਸਾਰੇ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਸੂਟ ਚੱਕ ਸਕਦੇ ਹੋ। ਸਿਰਫ 650 ਦਾ ਸੂਟ ਆ ਤੇ ਪੂਰਾ ਵਧੀਆ ਫੈਬਰਿਕ ਆ। 800 ਆਰਾਮ ਦੇ ਨਾਲ ਹਰ ਕਿਤੇ ਸੇਲ ਹੋ ਰਿਹਾ ਵਾ, ਪਰ ਆਪਣੇ ਤੁਸੀਂ ਬੈਨੀਫਿਟ ਨਾਲ ਹੀ ਮੈਂ ਤੁਹਾਨੂੰ ਦਿੰਨੀ ਆ ਹਮੇਸ਼ਾ। ਹਰੇਕ ਫੈਬਰਿਕ ਜਿੰਨਾ ਸਾਤੋਂ ਹੋ ਸਕਦਾ ਉਨਾ ਲੈਸ ਤੋਂ ਲੈਸ ਅਸੀਂ ਲੈ ਕੇ ਆਉਂਦੇ ਆ। ਤੇ 8-800 ਵਾਲੇ ਵਿਕਣ ਵਾਲੇ ਸੂਟ ਤੇ ਪ੍ਰਿੰਟ ਜਿਹੜੇ ਕਿ ਸਿਰਫ 650 ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਆ। ਲਓ ਜੀ, ਪ੍ਰਿੰਟਿੰਗ ਚੈੱਕ ਕਰੀ ਚੱਲੋ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ। ਇਹ ਹੈਗਾ ਲਵੈਂਡਰ ਪਰਪਲ ਜਿਹਾ ਸ਼ੇਡ। ਇਹ ਵੀ ਪ੍ਰਿੰਟਿੰਗ ਪੂਰੀ ਵਧੀਆ, ਪੂਰੀ ਟੌਪ ਦੀ ਆ। ਲਓ ਜੀ, ਪੀਚ ਕਲਰ ਦੇ ਉੱਪਰ ਆ ਲਓ। ਜਿਹੜੀਆਂ ਭੈਣਾਂ ਨੇ ਸਟਿਚ ਕਰਵਾ ਕੇ ਲੈਣੇ ਆ, ਤੁਸੀਂ ਸਟਿਚ ਕਰਵਾ ਕੇ ਲੈ ਸਕਦੇ ਹੋ। ਫੋਰਨ ਦੀਆਂ ਭੈਣਾਂ, ਉਹਨਾਂ ਨੂੰ ਇਹ ਫੈਬਰਿਕ ਉਹਨਾਂ ਨੇ ਬਹੁਤ ਪਸੰਦ ਕੀਤਾ, ਜਾਣੀ ਕਿ ਬਹੁਤ ਵਧੀਆ। ਵਿਦਆਊਟ ਲਾਈਨਿੰਗ ਆ, ਕੋਈ ਇਹਨੂੰ ਲਾਈਨਿੰਗ ਦੀ ਰਿਕੁਆਇਰ ਨਹੀਂ ਹੈਗੀ। ਕੋਈ ਵੀ ਇਹਦੇ ਵਿੱਚ ਪਾਰਦਰਸ਼ੀਪਨ ਜਿਹਾ ਨਹੀਂ ਹੈਗਾ ਵੀ ਤੁਹਾਨੂੰ ਇਹਦੇ ਵਿੱਚ ਕੁਝ ਆਪਣਾ ਐ ਹੋਊਗਾ ਵੀ ਇਹ ਪਤਲਾ ਨਾ ਹੋਵੇ, ਹਨਾ, ਆਪਣਾ ਕੰਫਰਟੇਬਲ ਜਿਹਾ ਨਾ ਹੋਵੇ ਕੱਪੜਾ। ਨਹੀਂ ਜੀ, ਪੂਰਾ ਵਧੀਆ ਕੰਫਰਟੇਬਲ ਕੱਪੜਾ ਵਾ, ਕੋਈ ਇਹ 'ਚ ਪਾਰਦਰਸ਼ੀਪਨ ਨਹੀਂ ਹੈਗਾ, ਪੂਰਾ ਵਧੀਆ, ਜਾਣੀ ਕਿ ਕੋਈ ਇਹਨੂੰ ਲਾਈਨਿੰਗ ਦੀ ਰਿਕੁਆਇਰ ਨਹੀਂ ਹੈਗੀ ਤੇ ਬਹੁਤ ਹੀ ਵਧੀਆ ਫੈਬਰਿਕ ਆ। ਡਿਜ਼ਾਈਨ ਤੁਸੀਂ ਪਸੰਦ ਕਰ ਸਕਦੇ ਹੋ। 7-7, 6-6, 5-5 ਸੂਟ ਉਹਨਾਂ ਦੇ ਲਗਾਤਾਰ ਰੈਡੀ ਹੋ ਕੇ ਫੋਰਨ ਦੀਆਂ ਭੈਣਾਂ ਦੇ ਜਾ ਰਹੇ ਨੇ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਨਿਊ ਤੋਂ ਨਿਊ ਡਿਜ਼ਾਈਨ ਆ ਰਿਹਾ ਵਾ ਤੇ ਕੋਈ ਇਦਾਂ ਦਾ ਨਹੀਂ ਹੈਗਾ ਵੀ ਹਾਂਜੀ ਇੱਕੋ ਹੀ ਡਿਜ਼ਾਈਨ ਅਸੀਂ ਰਿਪੀਟ, ਕਿਉਂਕਿ ਐਡੇ ਐਡੇ ਥਾਨ ਇਹਦੇ ਆਉਂਦੇ ਨੇ, ਇੱਕੋ ਹੀ ਡਿਜ਼ਾਈਨ ਨਹੀਂ ਰਿਪੀਟ ਲਿਆ ਰਹੇ। ਹਰ ਹਫਤੇ ਸਟਾਕ ਕਲੀਅਰ ਵਾਂਗੂ ਲੈ ਕੇ ਆਉਂਦੀ ਆ ਤੇ ਨਿਊ ਹਫਤੇ ਨਵਾਂ ਸਟਾਕ ਲੈ ਕੇ ਤੁਹਾਡੇ ਲਈ ਫੇਰ ਤੋਂ ਹਾਜ਼ਰ ਹੁੰਨੀ ਆ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਸਾਰੇ ਪ੍ਰਿੰਟ ਆ ਰਹੇ ਨੇ। ਲਓ, ਸਾਰੇ ਤਰ੍ਹਾਂ ਦੇ ਪ੍ਰਿੰਟ ਮਿਲਣਗੇ। ਆ ਦੇਖੋ, ਆ ਜਿਵੇਂ ਨਿੱਕੀ ਬੂਟੀ ਦਾ ਸੂਟ ਕਹਿ ਸਕਦੇ ਆ। ਦੇਖੋ ਕਿੰਨਾ ਸੋਹਣਾ ਪਿੰਕ ਕਲਰ ਦੇ ਉੱਪਰ ਆ, ਨਿੱਕੀ ਨਿੱਕਾ ਫਲਾਵਰ ਆ, ਜ਼ਿਆਦਾ ਨਿੱਕਾ ਵੀ ਨਹੀਂ, ਪ੍ਰਿੰਟਿੰਗ ਦਿਖਦੀ ਆ, ਬਹੁਤ ਸੋਹਣੀ ਆ। ਗਾਜਰੀ ਜਿਹਾ ਸ਼ੇਡ ਆ, ਪਿੰਕ ਵੀ ਨਹੀਂ, ਗਾਜਰੀ ਪਿੰਕ ਜਿਹਾ ਸ਼ੇਡ ਆ ਇਹ।
ਆ ਲਓ, ਇਹ ਵੱਡੇ ਪਣੇ ਦੇ ਉੱਪਰ ਹੁੰਦੇ ਨੇ, ਜਿਵੇਂ ਮਰਜ਼ੀ ਤੁਸੀਂ ਫੋਇਲਸ ਪੂਰੀਆਂ ਵਧੀਆ ਖੁੱਲੀਆਂ ਡੁੱਲੀਆਂ ਫਰੋਕਸ ਬਣਾ ਸਕਦੇ ਹੋ, ਹਨਾ, ਪਲਾਜ਼ੋ ਸੂਟ ਬਣਾਉਣੇ ਉਹ ਬਣਾ ਸਕਦੇ ਹੋ। ਕਈ ਡਰੈਸ ਮਟੀਰੀਅਲ ਇਹੀ ਫੈਬਰਿਕ ਦਾ ਲੱਗਦਾ ਜੀ, ਸਾਰੀਆਂ ਡਰੈਸਿਸ, ਕੋਡ ਸੈੱਟ ਇਹੀ ਫੈਬਰਿਕ ਦੇ ਸਾਰੇ ਰੈਡੀ ਹੁੰਦੇ ਨੇ। ਆ ਲਓ, ਚੈੱਕ ਕਰੋ ਪ੍ਰਿੰਟਿੰਗ, ਫਰੋਜ਼ੀ ਕਲਰ ਦੇ ਉੱਪਰ ਆ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆ। ਤੇ 650 ਦਾ ਪ੍ਰਿੰਟ ਆ। ਜਿਹੜੀਆਂ ਭੈਣਾਂ ਨੇ ਸਟਿਚ ਕਰਵਾ ਕੇ ਲੈਣਾ, ਸਟਿਚ ਕਰਵਾ ਕੇ ਲਓ। ਜਿਨ੍ਹਾਂ ਨੇ ਦੁਪੱਟੇ ਵੀ ਰੈਡੀ ਕਰਵਾਉਣੇ ਆ, ਕਈ ਵਾਰੀ ਹੁੰਦਾ ਵੀ ਹਾਂਜੀ ਸਸਤਾ ਕੋਈ ਵੀ ਦੁਪੱਟਾ, ਜਿਵੇਂ ਆਪਣੇ ਕੋਲ 250 300 ਦਾ ਦੁਪੱਟਾ ਸਟਾਰਟਿੰਗ ਹੋ ਜਾਂਦਾ ਵਾ, ਤਾਂ ਤੁਸੀਂ ਉਦਾਂ ਦਾ ਕੋਈ ਵੀ ਦੁਪੱਟਾ ਰੈਡੀ ਕਰਵਾ ਕੇ ਨਾਲ ਤੁਸੀਂ ਲਗਵਾਉਣਾ ਵਾ ਵੀ ਵਧੀਆ ਸਾਡਾ ਸੂਟ ਪ੍ਰੋਪਰ ਰੈਡੀ ਹੋ ਜਾਵੇ, ਤਾਂ ਤੁਸੀਂ ਦੁਪੱਟਾ ਵੀ ਨਾਲ ਰੈਡੀ ਕਰਵਾ ਕੇ ਲੈ ਸਕਦੇ ਹੋ। ਲਓ ਜੀ, ਇਹ ਹੈਗਾ ਜੋਮੈਟ੍ਰੀਕਲ ਜਿਹਾ ਪ੍ਰਿੰਟ ਆ, ਦੇਖੋ ਫੁੱਲ ਫਲਾਵਰਾਂ ਤੋਂ ਹਟ ਕੇ ਦੇਖੋ ਕਿੰਨਾ ਸੋਹਣੀ ਪ੍ਰਿੰਟਿੰਗ ਆ। ਜਿਹੜਾ ਮੈਂ ਨੀਚੇ ਤੁਹਾਨੂੰ ਗਾਜਰੀ ਕਲਰ ਦਿਖਾਇਆ, ਉਹਦੇ ਵਿੱਚ ਇੱਕ ਕਲਰ ਤੁਹਾਨੂੰ ਮਿਲੂਗਾ ਜੀ ਗ੍ਰੀਨ ਸ਼ੇਡ। ਇਹ ਵੀ ਬਹੁਤ ਸੋਹਣਾ ਵਾ, ਨਿੱਕਾ ਨਿੱਕਾ ਜਿਹਾ ਪ੍ਰਿੰਟ ਆ, ਦੇਖੋ ਇਹ ਵੀ ਬਹੁਤ ਸੋਹਣਾ ਪ੍ਰਿੰਟਿੰਗ ਆ। ਅਗਲਾ ਆ ਗਿਆ ਜੀ ਪਿੰਕ ਸ਼ੇਡ ਦੇ ਉੱਪਰ। ਸਾਰੇ ਪ੍ਰਿੰਟ ਇੱਕ ਤੋਂ ਇੱਕ ਨੇ, ਪ੍ਰਿੰਟ ਕੋਈ ਵੀ ਛੱਡਣ ਵਾਲਾ ਨਹੀਂ, ਜਿਹੜਾ ਮਰਜ਼ੀ ਪ੍ਰਿੰਟ ਚੱਕ ਲਓ। ਜਿਹੜੀ ਗਰਮੀ ਹੁਣ ਪੈ ਰਹੀ ਆ ਉਹਦੇ ਲਈ ਸਭ ਤੋਂ ਵੱਧ ਕੰਫਰਟੇਬਲ ਕੱਪੜਾ ਵਾ। ਬਾਕੀ ਹੰਡਣ ਸਾਰਾ ਇਹ ਨਹੀਂ ਹੈਗਾ ਵੀ 2-4 ਧੋਆਂ 'ਚ ਤੁਹਾਡਾ ਸੂਟ ਖਰਾਬ ਹੋ ਜਾਊਗਾ, ਕੁਝ ਵੀ ਹੋ ਜਾਊਗਾ। ਬਹੁਤ ਸੋਹਣਾ ਰੈਗੂਲਰ ਬੇਸ ਪਾਉਣ ਦੇ ਲਈ ਬਹੁਤ ਵਧੀਆ ਫੈਬਰਿਕ ਆ। ਮੈਂ ਬਾਰ-ਬਾਰ ਉਹੀ ਚੀਜ਼ ਰਿਪੀਟ ਕਰ ਰਹੀ ਹਾਂ ਕਿ ਪੂਰਾ ਸੁਪਰ, ਕੋਈ ਕੰਪਲੇਨ ਨਹੀਂ ਫੈਬਰਿਕ ਦੀ, ਤੇ 101% ਪਿਓਰ ਕਾਟਨ ਦਾ ਫੈਬਰਿਕ ਆ ਇਹ। ਆ ਲਓ ਜੀ, ਇਹ ਹੈਗਾ ਗ੍ਰੇ ਕਲਰ। ਗ੍ਰੇ ਦੇ ਉੱਪਰ ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ। ਹਰ ਏਜ ਦੇ ਵਿੱਚ ਇਹਨੂੰ ਤੁਸੀਂ ਵੀਅਰ ਕਰ ਸਕਦੇ ਹੋ। ਬਹੁਤ ਮਿੱਠਾ ਪਿਆਰਾ ਜਿਹਾ ਪ੍ਰਿੰਟ ਆ ਗ੍ਰੇ। ਜਿਹੜਾ ਇਹ ਗ੍ਰੇ ਕਲਰ ਆ, ਬਲੂ ਦੀ ਸ਼ਾਈਨਿੰਗ ਜਿਹੀ ਦਿੰਦਾ, ਥੋੜਾ ਜਿਹਾ ਗ੍ਰੇ ਬਲੂ ਦਾ ਮਿਕਸ ਆ, ਅਲੱਗ ਜਿਹਾ ਸ਼ੇਡ ਆ, ਬਹੁਤ ਸੋਹਣਾ। ਜਿਵੇਂ ਇਹਦੇ ਵਿੱਚ ਪਿੰਕ ਫਲਾਵਰਿੰਗ ਆ ਹਨਾ, ਮਿੱਠੀ ਜਿਹੀ ਹੋਈ ਆ, ਜ਼ਿਆਦਾ ਡਾਰਕ ਨਹੀਂ। ਇਹਦੀਆਂ ਪਾਈਪਿੰਗਸ ਵਗੈਰਾ ਲਾ ਕੇ, ਲੈਸਿਸ ਲਾ ਕੇ, ਜਿੰਨੀਆਂ ਵੀ ਇੰਸਟਾ ਤੇ ਤੁਸੀਂ ਦੇਖ ਰਹੇ ਹੋ ਲੈਸਿਸ ਵਗੈਰਾ ਦੇ ਡਿਜ਼ਾਈਨ ਹੋਏ, ਵਾਈਟ ਸਲਵਾਰਾਂ ਨਾਲ ਜਿੰਨੀਆਂ ਵੀ ਬਾਟਮਸ ਦੇ ਨਾਲ ਇਹ ਵਾਲੇ ਸਾਰੇ ਫੈਬਰਿਕ ਦੀਆਂ ਹੀ ਕੁੜਤੀਆਂ ਰੈਡੀ ਹੋਈਆਂ ਹੋਈਆਂ ਨੇ, ਕਿਉਂਕਿ ਇਹਦੇ ਵਿੱਚ ਡਿਜ਼ਾਈਨ ਬਹੁਤ ਸੋਹਣੇ ਆ ਰਹੇ ਨੇ ਤੇ ਹਰ ਹਫਤੇ ਤੁਹਾਡੇ ਲਈ ਲੈ ਕੇ ਵੀ ਆ ਰਹੇ ਆ ਤੇ ਭੈਣਾਂ ਦੇ ਘਰਾਂ ਤੱਕ ਪਹੁੰਚ ਵੀ ਚੁੱਕੇ ਨੇ। ਤੇ ਜਿਹੜੀਆਂ ਰਹਿ ਰਹੀਆਂ ਨੇ ਬਸ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਆ ਲਓ ਜੀ, ਆ ਲਓ ਜੀ, ਇਹ ਵੀ ਮਿੱਠਾ ਪਿਆਰਾ ਜਿਹਾ ਪ੍ਰਿੰਟ ਆ, ਜਿਵੇਂ ਮੀਡੀਅਮ ਏਜ ਦੇ ਵਿੱਚ ਲੈਣਾ ਤੁਸੀਂ। ਬਹੁਤ ਸੋਹਣਾ ਪ੍ਰਿੰਟ ਆ। ਦੇਖੋ, ਜਦੋਂ ਪ੍ਰਿੰਟ ਖੁੱਲਦਾ, ਅਸਲੀ ਪ੍ਰਿੰਟ ਉਹਦਾ ਉਦੋਂ ਪਤਾ ਲੱਗਦਾ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣੀ ਪ੍ਰਾਈਸ ਰੇਂਜ ਆ, ਬਹੁਤ ਸੋਹਣਾ ਫੈਬਰਿਕ ਆ। ਇਹ ਵਾਲਾ ਨੀਚੇ ਮੈਂ ਤੁਹਾਨੂੰ ਬਲੈਕ ਕਲਰ ਦੇ ਉੱਪਰ ਲਵੈਂਡਰ ਦਿਖਾਇਆ ਸੀ, ਇਹ ਹੈਗਾ ਪਰਪਲ ਸ਼ੇਡ ਦੇ ਉੱਪਰ ਲਵੈਂਡਰ। ਇਹ ਵੀ ਬਹੁਤ ਸੋਹਣਾ ਵਾ। ਇਹ ਪੂਰਾ ਟ੍ਰੈਂਡਿੰਗ ਡਿਜ਼ਾਈਨ ਚੱਲ ਰਿਹਾ ਸਾਡੇ ਕੋਲ, ਰਿਪੀਟ ਟੂ ਰਿਪੀਟ ਆ ਰਿਹਾ ਵਾ, ਪਰ ਕਈ ਕਲਰਾਂ ਉੱਪਰ ਆ ਕੇ ਜਾ ਚੁੱਕਿਆ, ਜਾਣੀ ਕਿ ਫੇਰ ਵੀ ਰਿਪੀਟ ਆ ਹੀ ਰਿਹਾ ਵਾ। ਆ ਲਓ ਜੀ, ਇਹ ਵੀ ਡਿਜ਼ਾਈਨ ਪੂਰਾ ਸੁਪਰ ਹਿੱਟ ਆ। ਲਓ ਜੀ, ਇਹ ਹੈਗੀ ਫੋਇਲ ਜਿਹਾ, ਦੇਖੋ ਫੋਇਲ ਜਿਹਾ ਪ੍ਰਿੰਟ ਆ। ਜੇ ਇਹਦੀ ਫਰੋਕਸ ਵਗੈਰਾ ਤੁਸੀਂ ਬਣਾਓਗੇ, ਕਿੰਨਾ ਸੋਹਣਾ ਯਾਨੀ ਕਿ ਪ੍ਰਿੰਟਿੰਗ ਉੱਠ ਕੇ ਆਊਗੀ। ਫਰੋਕਸ ਵਗੈਰਾ ਹੋਏ, ਕੋਟ ਸੈੱਟ ਵਗੈਰਾ ਹੋਏ, ਯਾਨੀ ਕਿ ਤਾਂ ਹੀ ਕਹਿੰਦੀ ਆ ਵੀ ਇਹੀ ਫੈਬਰਿਕਸ ਸਾਰੇ ਬਣਦੇ ਨੇ। ਬਹੁਤ ਸੁਪੀਰੀਅਰ ਫੈਬਰਿਕ ਆ, ਗਰਮੀਆਂ ਲਈ ਬੈਸਟ ਕਲੈਕਸ਼ਨ ਆ। ਰੈਡੀਮੇਡ ਵੀ ਜਿਹੜੇ ਸੂਟ ਬਣ ਰਹੇ ਨੇ, ਉਹ ਵੀ ਇਹੀ ਕਲੈਕਸ਼ਨ ਤੇ ਆ ਰਹੇ ਨੇ। ਬਸ ਜਲਦੀ ਜਲਦੀ ਤੁਸੀਂ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤਾਂ ਕਿ ਤੁਹਾਡੇ ਤੱਕ ਇਹ ਕਲੈਕਸ਼ਨ ਪਹੁੰਚ ਸਕੇ। ਆ ਲਓ ਜੀ, ਨੈਕਸਟ ਪ੍ਰਿੰਟ। ਇਹ ਵੀ ਦੇਖੋ, ਮੀਡੀਅਮ ਜਿਹੀ ਏਜ ਜਾਂ ਓਲਡ ਏਜ ਦੇ ਵਿੱਚ ਬਹੁਤ ਮਿੱਠੇ ਪਿਆਰੇ ਜਿਹੇ ਕਲਰ ਨੇ, ਕੋਈ ਵੀ ਇਹ 'ਚ ਡਾਰਕ ਸ਼ੇਡ ਨਹੀਂ ਹੈਗਾ। ਬਹੁਤ ਹੀ ਸੋਹਣਾ ਮਿਕਸ ਮੈਚ ਜਿਹੇ ਪ੍ਰਿੰਟ ਨੇ, ਕੋਈ ਵੀ ਇੱਕ ਕਲਰ ਨਹੀਂ। ਦੇਖੋ ਕਿੰਨਾ ਸੋਹਣਾ ਮਿਕਸਿੰਗ ਜਿਹਾ ਪ੍ਰਿੰਟ ਆ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈਗੇ ਨੇ। ਆ ਲਓ, ਇੱਕ ਹੈਗਾ ਜੀ ਗ੍ਰੀਨ ਕਲਰ, ਇਹ ਥੋੜਾ ਜਿਹਾ ਫਰੋਜ਼ੀ ਬਲੂ ਦੇ ਨਾਲ ਕੰਬੀਨੇਸ਼ਨ ਆ, ਇਹਦਾ ਗ੍ਰੇ ਤੇ ਗ੍ਰੀਨ ਦੇ ਨਾਲ ਕੰਬੀਨੇਸ਼ਨ। ਦੋਨੇ ਕਲਰ ਪੂਰੇ ਬੈਸਟ ਨੇ, ਜਿਹੜੀ ਮਰਜ਼ੀ ਏਜ 'ਚ ਵੀਅਰ ਕਰ ਸਕਦੇ ਹੋ, ਪੂਰਾ ਵਧੀਆ ਕੰਫਰਟੇਬਲ ਆ। ਕੋਈ ਐਂ ਨਹੀਂ ਹੈਗਾ ਵੀ ਤੁਸੀਂ ਜਿਵੇਂ ਭੈਣਾਂ ਕਹਿ ਦਿੰਦੀਆਂ ਨੇ ਕਿ ਜ਼ਿਆਦਾ ਡਾਰਕ ਨੇ, ਅਸੀਂ ਫਿੱਕਾ ਕਲਰ ਲੈਣਾ ਜਾਂ ਅਸੀਂ ਆਪਣੇ ਮੰਮਾ ਲਈ ਲੈਣਾ, ਤਾਂ ਜਿਵੇਂ ਮਰਜ਼ੀ ਇਹ ਵਾਲੇ ਕਲਰ ਪ੍ਰਿੰਟ ਤੁਸੀਂ ਚੱਕ ਸਕਦੇ ਹੋ। ਲਓ ਜੀ, ਬਲੈਕ ਕਲਰ, ਜਿਹੜਾ ਕਿ ਹਰ ਕਿਸੇ ਦੀ ਫਸਟ ਡਿਮਾਂਡ ਤੇ ਰਹਿੰਦਾ ਵਾ ਬਲੈਕ, ਪੂਰਾ ਵਧੀਆ, ਬਹੁਤ ਸੋਹਣਾ ਦੇਖੋ। ਆ ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਪ੍ਰਿੰਟ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਕਲੈਕਸ਼ਨ ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ ਆਈ ਆ। ਤੇ ਬਸ ਆਪਣੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਹੀ ਹਰ ਰੋਜ਼ ਡੇਲੀ ਵੀਡੀਓ ਜਿਹੜੀ ਆਪਣੀ ਆਉਂਦੀ ਆ ਉਹ ਤੁਹਾਡੇ ਤੱਕ ਪਹੁੰਚੂਗੀ, ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋਗੇ ਤੇ ਬੈਲ ਦਾ ਆਈਕਨ ਪ੍ਰੈਸ ਕਰਕੇ ਰੱਖੋਗੇ। ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਜਰੂਰ ਕਰਿਆ ਕਰੋ। ਤੇ ਜਿਹੜੀਆਂ ਭੈਣਾਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਇੰਨੇ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਹੋ, ਤਾਂ ਉਹਨਾਂ ਲਈ ਤਹਿ ਦਿਲੋਂ thank you ਆ ਜੀ। ਤੇ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਤੇ ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ ਤੇ ਇਸ ਤੋਂ ਵੀ ਵੱਧ ਜਾਣੀ ਕਿ ਆਪਣਾ ਪਿਆਰ ਦਿਓ, ਤੇ ਤਾਂ ਕਿ ਮੈਂ ਤੁਹਾਡੇ ਲਈ ਇੰਨੇ ਸੋਹਣੇ ਸੋਹਣੇ ਪ੍ਰਿੰਟ ਤੇ ਇੰਨੇ ਵਧੀਆ ਰੇਂਜਾਂ ਦੇ ਵਿੱਚ ਲੈ ਕੇ ਆਉਂਦੀ ਰਹਾਂ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।